खन्ना के करीबी गांव इकोलाहा में कबूतरबाजी मुकाबलों को लेकर हुए झगड़े में बाईस साल के युवक को पीट पीट कर मार डाला गया। युवक के माता पिता की पहले ही मौत हो चुकी है। वह चार भाइयों का छोटा भाई था। मृतक गुरदीप सिंह के दोस्त और दादी ने बताया कि उनके बेटे की पहले से थोड़ी बहुत रंजिश थी। कल गांव में कबूतरबाजी के मुकाबले हुए थे, जिसको लेकर गांव के ही लोगों से झगड़ा हो गया था। झगड़े के दौरान उनके बेटे के सिर पर लोहे की रॉड से हमला कर दिया गया। पहले बेटे को सिविल अस्पताल खन्ना ले जाया गया, फिर बड़े अस्पताल ले जाया गया, जहां इलाज के दौरान उसकी मौत हो गई। एसएचओ हरदीप सिंह ने कहा कि पुरानी रंजिश को लेकर हमले में बाईस साल के युवक की मौत हो गई है। पुलिस ने मौके पर पहुंचकर जांच की है। आरोपियों के खिलाफ जल्द कार्रवाई की जाएगी।
ਕੀ ਨਾਂ ਤੁਹਾਡਾ?
ਮੁਖਤਿਆਰ ਕੌਰ।
ਇਹ ਜਿਹਦੀ ਡੈਥ ਹੋਈ ਆ, ਤੁਹਾਡਾ ਕੀ ਲੱਗਦਾ ਸੀ?
ਪੋਤਾ ਮੇਰਾ, ਉਹਦੀ ਤਾਂ ਨਾ ਮਾਂ ਨਾ ਪਿਓ ਉਹਦਾ।
ਕਿੰਨੀ ਕਿੰਨੀ ਕੁ ਉਮਰ ਸੀ?
ਬਾਈ ਸਾਲ, ਇੱਕੀ ਸਾਲ ਹੋਊ, ਬਾਈ ਹੋਊ ਬਸ।
ਕਿੱਦਾਂ ਹੋਈ ਆ ਘਟਨਾ ਇਹ, ਕੀ ਹੋਇਆ, ਕਿਹਦੇ ਨਾਲ ਹੋਈ ਆ?
ਲੜਾਈ ਚ ਵਿੱਕੀ ਯਾਰ ਦਮਨਾ।
ਸਾਡਾ ਤਾਂ ਮੁੰਡਾ ਜੀ ਬੁਲਾ ਲਿਆ
ਕੀ
ਖੜ
ਸੀਗਾ ਜੀ।
ਕੀ ਲੜਾਈ ਦਾ ਕਾਰਨ ਕੀ ਆ?
ਜਾਓ, ਖੜ ਜਾਓ, ਗੱਲ। ਕੀ ਪਤਾ ਇੱਥੇ ਕੋਈ ਬਾਹਰ ਮਾੜੇ ਮੋਟੇ ਹੋ ਗਈ ਹੋਣੀ, ਉਹ ਘਰ ਜਾ ਵੜਿਆ, ਘਰੋਂ ਬੁਲਾ ਲਿਆ ਏ। ਇੱਥੇ ਲਿਆ ਕੇ ਡਾਂਗ ਮਾ ਮੁੰਡੇ ਦੇ ਰਾੜ ਮਾਰੀ, ਰਾੜ ਮਾਰ ਕੇ ਸੱਟਾ, ਇੱਥੇ ਹੀ ਮਾਰਿਆ, ਇੱਥੇ ਹੀ ਮਾਰਿਆ।
ਆਹ ਜਗ੍ਹਾ ਸੀਗੀ ਯਾਰ, ਖੂਨ ਪਿਆ ਇੱਥੇ ਮਾਰੀ ਹੈ ਡਾਂਗ।
ਵਿਆਹ ਹੋਇਆ ਸੀਗਾ?
ਨਾ ਨਾ ਕੁਮਾਰਾ ਤੀ।
ਕੁਵਾਰ
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਵੀ ਸਾਨੂੰ ਤਾਂ ਇਨਸਾਫ ਚਾਹੀਦਾ, ਬਰਾਬਰ
ਇਨਸਾਫ ਚਾਹੀਦਾ ਬਸ
ਇਨਸਾਫ,
ਚਾਹੀਦਾ ਸਾਨੂੰ।
ਸਾਨੂੰ, ਬਰਾਬਰ ਚਾਹੀਦਾ ਆ।
ਮੁੰਡਾ ਤੇ ਮੁੰਡਾ ਹੀ ਮਾਰਨਾ ਜੀ ਅਸੀਂ ਤਾਂ।
ਇਨਸਾਫ ਚਾਹੀਦਾ ਸੀ ਸਾਨੂੰ, ਕੁਛ ਨਹੀਂ, ਸਾਡੇ ਕੁਛ ਨਹੀਂ ਰਹਿ
ਪਰਿਵਾਰ 'ਚ ਕਿੰਨੇ ਕੁ ਮੈਂਬਰ ਹੋ?
ਮੈਂ ਤਾਂ ਪਹਿਲਾਂ
ਗਿਆ।
ਇੱਕ ਤਾਂ ਮਹੀਨਾ ਹੋਇਆ ਜੀ ਉਹਦੇ ਮਰੇ ਮੁੰਡੇ ਨੂੰ।
ਮੁੱਕ ਗਿਆ ਸੀਗਾ ਜੀ ਮੁੰਡਾ, ਘਰ ਖਾਲੀ ਹੋਇਆ ਪਿਆ ਜੀ।
ਕੁਛ ਨਹੀਂ ਰਿਹਾ ਸਾਡਾ, ਸਾਡਾ ਕੁਛ ਨਹੀਂ
ਉਹਦੇ ਦੋ ਕੁੜੀਆਂ ਨੇ ਗਾਹਾਂ, ਮੁੰਡਾ ਜਿਹੜਾ ਮੁੱਕਿਆ ਤਾਂ ਉਹਦੀ ਉਹ ਬਹੂ ਵੀ ਹੱਥ
ਇਹ ਤਾਂ ਬਹੁਤ ਬੁਰਾ ਹਾਲ ਆ, ਬਾਹਲਾ ਹੋ ਆਈ।
ਰਿਹਾ,
ਇਹ ਕੀ ਕੱਲਾ, ਇਹ ਵੀ ਲੈ ਲਿਆ ਇਹਨਾਂ ਨੇ।
ਸਾਡਾ ਕੁਛ ਨਹੀਂ ਰਿਹਾ।
ਕੋਈ ਕਬੂਤਰਬਾਜੀ ਦਾ ਮਸਲਾ ਵੀ ਹੋਇਆ?
ਨਾ ਨਾ, ਪਿੰਡ ਦੀ
ਕਬੂਤਰ ਦੀ ਬਾਜੀ ਸਰ ਪਹਿਲਾਂ
ਬਾਟੀ
ਬਾਜੀ ਸੀ ਨਾ,
ਸੀਗੀ,
ਸੀਗੀ।
ਸਾਡੀ ਕੋਈ ਨਹੀਂ ਪਿੰਡ ਦੀ।
ਸਵੇਰੇ ਸੀਗੀ, ਸ਼ਾਮ ਨੂੰ ਉਹਨਾਂ ਦੀ ਪਾਰਟੀ ਰੱਖੀ ਸੀ।
ਉਹ
ਕਿੰਨੇ ਕੁ ਟਾਈਮ ਹੋ ਗਿਆ ਇਹਦੇ ਮਾਪੇ ਨੂੰ ਗੁਜ਼ਰੇ ਨੂੰ?
ਪਿਓ ਮਾਂ ਨੂੰ ਤਾਂ ਵੀਹ ਬਾਈ ਸਾਲ ਹੋ ਗਏ ਮੁੱਕੇ ਨੂੰ, ਪਿਓ ਨੂੰ ਦਸ ਕੁ ਸਾਲ ਹੋ ਗਏ।
ਕਿੰਨੇ ਭੈਣ ਭਾਈ ਸੀ?
ਇਹ ਭੈਣ ਭਾਈ ਚਾਰ ਤੇ ਬੜੀ ਗੁੱਡੀ ਮਰ ਗਈ ਸੀ, ਵਿਆਹੀ ਹੋਈ, ਮੁੰਡਾ ਛੱਡ ਕੇ ਛੋਟਾ ਜਿਹਾ। ਛੋਟੀ ਵਿਆਹੀ ਹੋਈ, ਛੋਟੀ ਉਹਦੇ ਕੋਲ ਹੀ ਆ। ਇੱਕ ਭਾਈ ਮੁੰਡਾ ਨਿਆਣਾ ਇੱਥੇ ਹੀ ਫਿਰਦਾ, ਇਹ ਉੱਥੇ ਬੜਾ ਤੇ ਕੁੜੀਆਂ ਤੇ ਛੋਟੇ ਸੀ, ਉਹ ਨਾਲ ਆ।
ਕੁੜੀ ਜਿਹੜੀ ਵਿਆਹੀ ਹੋਈ ਸੀ ਨਾਲ ਆ ਉਹਦੇ ਮੁੰਡੇ
ਦੋਏ ਭੈਣ ਭਾਈ ਨੇ।
ਲਾਸ਼ ਦੇ ਨਾਲ।
ਨਾਮ ਕੀ ਹੈ ਮੁੰਡੇ ਦਾ?
ਗੁਰਦੀਪ।
ਉਮਰ ਕਿੰਨੀ ਹੈ ਜੀ?
ਇੱਕੀ ਸਾਲ ਦੀ ਹੋਊ।
ਕੰਮ ਕੀ ਕਰਦਾ ਸੀ?
ਮਸ਼ੀਨ ਚਲਾਉਂਦਾ ਸੀ ਉਹ ਡੀਸੀ ਦੇ ਜੱਟਾਂ ਦੀ।
ਤਾਂ ਜੀ ਐਲਪੀ ਕਹਿੰਦੇ, ਮਾੜਾ ਕਹਿੰਦੇ ਨੇ ਉਹਨੂੰ।
ਨਾ ਨਾਮ ਪੱਕਾ।
ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਅਰਸ਼ ਜੀ।
ਅਹ ਜਿਹੜੇ ਲੜਕੇ ਦੀ ਡੈਥ ਹੋਈ ਆ, ਤੁਹਾਡਾ ਕੀ ਲੱਗਦਾ ਸੀ?
ਯਾਰ ਦੋਸਤ ਸੀ ਆਪਣਾ ਜੀ।
ਕਿੱਦਾਂ ਹੋਇਆ ਇਹ ਘਟਨਾ?
ਇਹ ਆਪਣੇ ਪਿੰਡ ਕੋਲ ਕਬੂਤਰ ਦੀ ਬਾਜੀ ਹੋਈ ਸੀਗੀ। ਕਬੂਤਰ ਦੀ ਬਾਜੀ ਹੋਈ ਵਿੱਚ ਇੱਕ ਆਪਣੇ ਪਿੰਡ ਦੇ ਵਿੱਚ ਉਹਨਾਂ ਨੇ ਗੱਲ ਵੀ ਗੱਲਬਾਤ ਹੋਈ ਸੀ ਪਹਿਲਾਂ ਵੀ ਪਿੰਡ ਦੇ ਵਿੱਚ ਮੁੰਡਾ ਵੀ ਬਾਜੀ ਦੇ ਵਿੱਚ ਉਹ ਮੁੰਡਾ ਨਹੀਂ ਬੁਲਾਉਣਾ ਜੀ। ਇਹਨੇ ਕਦੇ ਬੀਦੀਪ ਨੇ ਉਹ ਮੁੰਡਾ ਬੁਲਾ ਲਿਆ ਜੀ। ਉਹਨਾਂ ਦੀ ਸਾਰੀ ਜਿਹੜੀ ਇਹਨਾਂ ਦੀ ਖੈਮ ਖਾ ਹੁੰਦੀ ਰਹੀ ਜੀ। ਇਹ ਆਪ ਵਿੱਚ ਹੀ ਬੋਲਦੇ ਰਹੇ ਇੱਕ ਦੂਸਰੇ ਨਾਲ, ਤੂੰ ਮੈਂ ਇਹਨਾਂ ਦੀ ਹੁੰਦੀ ਰਹੀ ਜੀ, ਠੀਕ ਹੈ ਜੀ। ਇਹ ਚੱਲ ਇਹਨਾਂ ਨੂੰ ਸਵੇਰ ਤੋਂ ਹਟਾਉਂਦੇ ਰਹੇ ਆ, ਸ਼ਾਮ ਨੂੰ ਆ ਕੇ ਇਹਨਾਂ ਦੀ ਬਾਹਲੀ ਤੂੰ ਤੋਂ ਮੈਂ ਹੋ ਗਈ ਜੀ। ਬਸ ਇੱਥੇ ਪਤਾ ਲੱਗਿਆ ਜੀ ਇਹਦੇ ਡੰਡਾ ਡੁੰਡਾ ਮਾਰਿਆ ਕਿਸੇ ਨੇ, ਸਿਰ 'ਚ ਰਾੜ ਮਾਰੀ ਕਿਸੇ ਨੇ ਜੀ।
ਕਿੰਨੀ ਕੁ ਉਮਰ ਸੀ ਮੁੰਡੇ ਦੀ?
ਮੁੰਡੇ ਦੀ ਉਮਰ ਵੀਹ ਬਾਈ ਵੀਹ ਕੁ ਸਾਲ ਦੀ ਸੀਗੀ ਬਸ ਜੀ ਆਦਮੀ।
ਮੇਨ ਜਾਣੀ ਕਿ ਘਟਨਾਕ੍ਰਮ ਦਾ ਜਿਹੜਾ ਮੇਨ ਸੀਗਾ ਉਹ ਕਬੂਤਰਬਾਜੀ ਸੀ?
ਬਸ ਕਬੂਤਰਬਾਜੀ ਪਿੱਛੇ ਹੋਇਆ। ਸਾਡੇ ਪਿੰਡ ਕਬੂਤਰਬਾਜੀ ਬੰਦ ਹੋ ਗਈ ਹੁਣ ਤੋਂ ਜੀ। ਬਸ ਇਹ ਮੇਨ ਮੁੱਦਾ ਕਬੂਤਰਬਾਜੀ ਵਿੱਚ ਸੀਗਾ ਜੀ। ਮੁੰਡਾ ਦੀ ਉਹਨੂੰ ਬੀਦੀਪ ਨੂੰ ਕਿ- ਕਿਹਾ ਦੀ ਵੀ ਇਹ ਬੁਲਾਈ ਨਾ ਜੀ, ਇਹਨਾਂ ਦੀ ਪਿੱਛੇ ਸਾਰੀ ਜਿਹੜੀ ਉਹਦੇ ਪਿੱਛੇ ਤੂੰ ਮੈਂ ਹੋਈ ਗਈ ਹੈ ਜੀ। ਬਸ ਉਹ ਮੁੰਡੇ ਪਿੱਛੇ ਕੰਮ ਹੋਇਆ ਜੀ।
ਇਹ ਕਬੂਤਰਬਾਜੀ ਦਾ ਕਿੱਥੇ ਹੋਇਆ ਸੀਗਾ?
ਹਾਂ, ਇਹ ਕਬੂਤਰਬਾਜੀ ਬੀਦੀਪ ਦੇ ਕੋਠੇ ਦੀ ਹੋਈ ਸੀ, ਜਿਹੜੇ ਮੁੰਡੇ ਨੇ ਮਾਰੇ ਜੀ ਇਹਨਾਂ ਨੇ।
ਮੈਂ ਹਰਜਿੰਦਰ ਸਿੰਘ ਜੀ, ਅ, ਮੈਂਬਰ ਜ਼ਿਲ੍ਹਾ ਪ੍ਰੀਸ਼ਦ ਅ, ਇਕੋਲਾਹਾ। ਤੇ ਅੱਜ ਜਿਹੜੀ ਕੱਲ ਕਬੂਤਰਬਾਜੀ ਇੱਥੇ ਪਿੰਡ 'ਚ ਕਰਾਈ ਗਈ ਆ ਬਾਜੀ, ਇਹਨਾਂ ਨੇ ਇਹਨੂੰ ਬਾਜੀ ਦਾ ਨਾਮ ਦਿੰਦੇ ਨੇ ਲੋਕ, ਪਰ ਬਹੁਤ ਮੰਦਭਾਗੀ ਹੈ। ਕਿਸੇ ਦਾ ਸ਼ੌਂਕ ਹੋ ਸਕਦਾ ਹੈ, ਪਰ ਜੇ ਸ਼ੌਂਕ ਨੇ ਮੇਰੇ ਪਿੰਡ ਦੇ ਦੋ ਨੌਜਵਾਨ ਦੀ ਮੌਤ ਹੋ ਗਈ ਆ। ਇੱਕ ਪਹਿਲਾਂ ਸੀਗਾ, ਅ, ਅੱਜ ਤੋਂ ਲਗਭਗ ਅ, ਢਾਈ ਤਿੰਨ ਕੁ ਸਾਲ ਪਹਿਲਾਂ ਦੀ ਗੱਲ ਹੈ, ਇੱਕ ਉਹ ਨੌਜਵਾਨ ਮੁੰਡਾ ਸੀਗਾ, ਉਹ ਵੀ ਕਬੂਤਰਬਾਜੀ ਲੱਗੀ ਹੋਈ ਸੀਗੀ, ਕਬੂਤਰ ਨੂੰ ਫੜਨ ਗਿਆ ਤਾਂ ਕਰੰਟ ਲੱਗ ਗਿਆ, ਤਾਂ ਉਹਦੀ ਨੌਜਵਾਨ ਦੀ ਐਟ ਏ ਟਾਈਮ ਉੱਥੇ ਮੌਤ ਹੋ ਗਈ ਆ। ਔਰ ਇੱਕ ਕੱਲ ਵੀ ਅਹ, ਬਾਜੀ ਫੇਰ ਲਾਈ ਇਹਨਾਂ ਮੁੰਡਿਆਂ ਨੇ, ਔਰ ਬਾਜੀ ਦੇ ਤਹਿਤ ਕੋਈ ਰੰਜਸਬਾਜੀ ਦੇ ਹੋਈ ਐਂਡ ਤੇ ਗੱਲਬਾਤ, ਤਾਂ ਉਹ ਮੁੰਡੇ ਦੀ ਉੱਥੇ ਲੜਾਈ ਝਗੜਾ ਹੋਇਆ ਤਾਂ ਮੌਤ ਹੋ ਗਈ ਆ ਮੁੰਡੇ ਦੀ। ਤੇ ਅਸੀਂ ਤਾਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਜਿਹੜੀਆਂ ਇਹ ਇਹੋ ਜਿਹੀਆਂ ਗੱਲਾਂ ਬਾਤਾਂ ਨੇ, ਚਾਹੇ ਕਬੂਤਰਬਾਜੀ ਦੀ ਹੈ, ਚਾਹੇ ਟਰੈਕਟਰਾਂ ਦੀ ਗੱਲਬਾਤ ਹੈ, ਵੀ ਇਹ ਤੇ ਖਾਸ ਧਿਆਨ ਦਿੱਤਾ ਜਾਵੇ ਵੀ ਇਹ ਜਾਇਜ਼ ਆ ਜਾਂ ਨਜਾਇਜ਼ ਆ, ਕਿਉਂਕਿ ਜਿਹਦੇ ਕਰਕੇ ਮਤਲਬ ਵੀ ਇਹ ਸਾਰੀ ਦੇਖੋ ਕੋਠਿਆਂ ਦੇ ਉੱਪਰ ਚੜ੍ਹਦੇ ਨੇ, ਕੋਈ ਉੱਪਰ ਨੂੰ ਧਿਆਨ ਹੁੰਦਾ, ਬ- ਜਿਹੜੇ ਕਬੂਤਰਬਾਜੀ ਕਰਦੇ ਨੇ, ਕਬੂਤਰ ਉਡਾਉਂਦੇ ਨੇ, ਉਹ ਕੋਈ ਬਨੇਰੇ ਤੋਂ ਗਿਰਦਾ, ਕੋਈ ਕੁਛ ਹੁੰਦਾ ਹੈ। ਇਹ ਸ- ਮੇਰੇ ਹਿਸਾਬ ਨਾਲ ਬਹੁਤ ਮਾੜੀ ਗੱਲ ਹੈ, ਇਹਦੇ ਉੱਤੇ ਬਕਾਇਦਾ ਰੋਕ ਲੱਗਣੀ ਚਾਹੀਦੀ ਹੈ। ਇਹ ਸਰਕਾਰ ਇਸ ਤੇ ਧਿਆਨ ਦੇਵੇ ਇਹ, ਕਿਉਂਕਿ ਮੇਰੇ ਨਗਰ ਦੇ ਵਿੱਚ ਇਹ ਦੋ ਮੌਤਾਂ ਨੌਜਵਾਨ ਇਹੋ ਜਿਹੀਆਂ ਹੋਈਆਂ ਨੇ ਵੀ ਜਿਹੜੀਆਂ ਅੱਜ ਪੂਰੀ ਸੋਗ ਦੀ ਲਹਿਰ ਆ ਪਿੰਡ ਦੇ ਵਿੱਚ। ਇਸ ਕਰਕੇ ਸਰਕਾਰ ਇਹਦੇ ਵੱਲ ਖਾਸ ਧਿਆਨ ਦੇਵੇ ਔਰ ਇਹਨੂੰ ਬੰਦ ਕੀਤਾ ਜਾਵੇ।
ਕੀ ਤੁਹਾਨੂੰ ਲੱਗ ਨਹੀਂ ਰਿਹਾ ਕਿ ਵੀ ਪ੍ਰਸ਼ਾਸਨ ਵੀ ਇਹਦੀ ਬੇਗੌਲਿਆ ਕਰ ਰਿਹਾ ਇਹ ਚੀਜ਼ਾਂ ਨੂੰ?
ਬਿਲਕੁਲ ਜੀ ਬਿਲਕੁਲ, ਪ੍ਰਸ਼ਾਸਨ ਜਮਾਂ ਹੀ ਬੇਗੌਰੀ ਕਰ ਰਿਹਾ, ਕਿਉਂਕਿ ਜਿਹੜੀਆਂ ਇਹੋ ਜਿਹੀਆਂ ਗੱਲਾਂ ਬਾਤਾਂ ਨੇ, ਚਾਹੇ ਉਹ- ਇਹ ਇਹ ਤੇ ਟੋਟਲ ਰੋਕ ਲੱਗਣੀ ਚਾਹੀਦੀ ਆ, ਕਿਉਂਕਿ ਜੇ ਜਿਹੜੀ ਇਹ ਗੱਲਾਂ ਨੇ ਇਹਦੇ ਨਾਲ ਰੰਜਸਬਾਜੀ ਵੱਧਦੀ ਆ। ਸ਼ਾਮ ਨੂੰ ਜਿਵੇਂ ਕੱਲ ਇਹਨਾਂ ਨੇ ਕਬੂਤਰਬਾਜੀ ਅ, ਕਬੂਤਰ ਉਡਾਏ, ਕਬੂਤਰ ਉਡਾਉਣ ਤੋਂ ਬਾਅਦ ਸ਼ਾਮ ਨੂੰ ਪਤਾ ਲੱਗਿਆ ਵੀ ਇਹ ਮੁੰਡਿਆਂ ਦੀ ਰੰਜਸਬਾਜੀ, ਇਹ ਕਬੂਤਰਬਾਜੀ ਕਰਕੇ ਮਤਲਬ ਲੜਾਈ ਹੋਈ ਹੈ।
ਜਿਹੜਾ ਇੱਕ ਲੜਾਈ।
ਇਕੋਲਾਹੇ ਇੱਕ ਰਾਹੁਲ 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 ਸਿੰਘ ਸਨ of Harinder Singh ਹੈ, ਕਰੀਬ ਉਮਰ ਬਾਈ ਸਾਲ ਦੇ, ਇਸੇ ਪਿੰਡ ਦਾ ਰਹਿਣ ਵਾਲਾ। ਉਹਨੂੰ ਬਿਆਨ ਲਿਖਾਇਆ ਕਿ ਮੇਰੇ ਚਾਚੇ ਦਾ ਲੜਕਾ ਗੁਰਦੀਪ ਸਿੰਘ ਏਲੀਅਸ ਮਾਨਾ, ਕਰੀਬ ਬਾਈ ਸਾਲ ਦੀ ਉਹਦੀ ਏਜ ਸੀ, ਇੱਕੀ ਬਾਈ ਸਾਲ ਦੀ, ਉਹਨੂੰ ਕੱਲ ਰਾਤੀ ਕੁਲਦੀਪ ਸਿੰਘ ਸਨ of Mahinder Singh ਅਤੇ ਦਮਨ ਸਿੰਘ ਸਨ of Kuldeep Singh, ਦੋਨੋਂ ਪਿਓ ਪੁੱਤਾਂ ਨੇ ਮੇਰੇ ਚਾਚੇ ਦੇ ਲੜਕੇ ਦੀ ਕੁੱਟਮਾਰ ਕੀਤੀ। ਕੁੱਟਮਾਰ ਤੋਂ ਬਾਅਦ ਉਹਦਾ ਜਿਹੜਾ ਕਤਲ ਹੋ ਗਿਆ। ਕਤਲ ਹੋਣ ਤੋਂ ਬਾਅਦ ਅਸੀਂ ਉਹਦੀ ਸਟੇਟਮੈਂਟ ਤੇ ਐਫ ਏ ਨੰਬਰ ਇੱਕ ਸੌ ਅਠਾਈ ਚੌਵੀ ਛੇ ਚੌਵੀ ਨੂੰ ਅੰਡਰ ਸੈਕਸ਼ਨ ਤਿੰਨ ਸੌ ਦੋ ਚੌਂਤੀ ਆਈ ਪੀ ਸੀ ਦਰਜ ਕਰ ਲਈ।
ਤੇ ਕਾਰਨ ਕੀ ਹੈ ਕਤਲ ਦੇ ਪਿੱਛੇ?
ਕਾਰਨ ਕੱਲ ਇਹਨਾਂ ਦੇ ਆਪਸ 'ਚ ਜੋ ਦੱਸ ਰਹੇ ਨੇ ਵੀ ਉੱਥੇ ਕਬੂਤਰਾਂ ਦੀ ਉਡਾਨ ਵਗੈਰਾ ਸੀਗੀ, ਕਬੂਤਰ ਉੱਡਦੇ ਸੀਗੇ, ਉਹਦੇ ਪਿੱਛੇ ਕੋਈ ਸ਼ਾਮ ਨੂੰ ਉਹਨਾਂ ਦਾ ਆਪਸੀ ਝਗੜਾ ਹੋਇਆ।
ਤੇ ਵੈਸੇ ਕਬੂਤਰ ਕਰ ਸਕਦੇ ਜੀ ਇਸ ਤਰੀਕੇ?
ਨੇ ਉਸ ਨੂੰ ਅਸੀਂ ਵੈਰੀਫਾਈ ਕਰ ਰਹੇ ਹਾਂ ਵੀ ਉਹਨਾਂ ਦਾ ਕੀ ਮਕਸਦ ਸੀਗਾ ਤੇ ਕਿਉਂ ਉਹਨਾਂ ਨੇ ਕੀਤਾ, ਇਹਦੇ ਬਾਰੇ ਵੀ ਅਸੀਂ ਵੈਰੀਫਾਈ ਕਰ ਰਹੇ ਹਾਂ।
ਤੇ ਇਸ ਤੋਂ ਇਲਾਵਾ ਕੋਈ ਹੋਰ ਧਾਰਾ ਜੋੜੀ ਜਾ ਸਕਦੀ ਹੈ?
ਹਾਂ, ਇਸ ਤੋਂ ਇਲਾਵਾ ਜੇ ਕੋਈ ਹੋਰ ਸਾਡੇ ਨੋਟਿਸ ਆਈ ਤਾਂ ਜ਼ਰੂਰ ਇਸ ਦੇ ਖਿਲਾਫ ਹੋਰ ਕਾਰਵਾਈ ਅਮਲ 'ਚ ਲਿਆਵਾਂਗੇ।